ਜਾਵੇ, ਅਹਿਸਾਸ ਹੋ ਜਾਵੇ ਪ੍ਰਮਾਤਮਾ ਦੀ ਸ਼ਰਨਾਗਤੀ ਵਿੱਚ ਮੈਂ ਆ ਗਿਆ। ਬਿਨਸ ਜਾਂਦੇ ਹਨ, ਤਬਦੀਲ ਹੋ ਜਾਂਦੇ ਹਨ, ਸੁਖੈਨ ਅਵਸਥਾ ਦੇ ਵਿੱਚ, ਸੁੱਖਾਂ ਦੇ ਵਿੱਚ ਬਦਲ ਜਾਂਦੇ ਨੇ। ਕਿਉਂਕਿ ਆਮ ਕਰਕੇ ਜੋ ਹਾਲਤ ਬਣੀ ਪਈ ਹੈ ਸਾਡੇ ਸੰਸਾਰੀਆਂ ਦੀ, ਉਹ ਹੈ ਕਿ ਸੁੱਖ ਭਾਲਦੇ ਹਾਂ ਤੇ ਆਉਂਦੇ ਦੁੱਖ ਹਨ, ਭੋਗ ਭੁੰਚਦੇ ਹਾਂ ਤੇ ਮਿਲਦੇ ਰੋਗ ਨੇ। ਇਹ ਸੱਚ ਹੈ। ਸੁਖ ਮੰਗਤ ਦੁੱਖ ਆਗਲ ਆਵੈ। ਔਰ ਫਿਰ ਮਹਾਰਾਜ ਇਹ ਵੀ ਦੱਸਦੇ ਹਨ ਕਿ ਭੋਗੋਂ ਉੱਠ ਖਲੋਏ ਰੋਗ। ਅਸੀਂ ਜਿੰਨੇ ਭੋਗ ਭੁੰਚਦੇ ਹਾਂ ਤਾਂ ਉਹਨਾਂ ਵਿੱਚੋਂ ਰੋਗ ਉੱਠ ਕੇ ਆ ਚਿੰਬੜਦੇ ਨੇ ਸਾਨੂੰ। ਤੇ ਜਿਸ ਕਿਰਿਆ ਨੂੰ ਅਸੀਂ ਸੁੱਖ ਸਾਧਨ ਮੰਨਦੇ ਹਾਂ, ਹੌਲੀ ਹੌਲੀ ਉਹਦੇ ਵਿੱਚੋਂ ਦੁੱਖ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਵੇਂ ਕਿ ਸੁਵਿਧਾਵਾਂ, ਸਹੂਲਤਾਂ ਨੇ ਜਿਹੜੀਆਂ, ਇਹ ਇੱਕਦਮ ਕੁਝ ਸਮੇਂ ਦੇ ਲਈ ਜਦੋਂ ਮਿਲਦੀਆਂ ਨੇ ਤਾਂ ਸਾਨੂੰ ਸੁੱਖ ਮਹਿਸੂਸ ਹੁੰਦਾ, ਪਰ ਕੁਝ ਸਮਾਂ ਹਾਲਾਤ ਸਮੇਂ ਦੇ ਨਾਲ ਬਦਲਦੇ ਤਾਂ ਉਹੀ ਸੁੱਖ ਦੁੱਖ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਮੰਨ ਲਓ ਜੇ ਸਾਨੂੰ ਖਾਣ ਦੇ ਵਿੱਚ ਹੀ ਰਸ ਹੈ ਸਾਡਾ ਬਣਿਆ, ਤਾਂ ਫਿਰ ਉਸ ਸਵਾਦਲੇ ਖਾਣਿਆਂ ਦੇ ਵਿੱਚ ਹੀ ਕੁਝ ਐਸੀਆਂ ਚੀਜ਼ਾਂ ਜਿਹੜੀਆਂ ਸਾਡੇ ਅਸੀਂ ਗ੍ਰਹਿਣ ਕਰ ਲੈਂਦੇ ਹਾਂ ਕਿ ਜਦੋਂ ਉਹਨਾਂ ਦਾ ਅਸਰ ਹੋਣਾ ਸ਼ੁਰੂ ਹੁੰਦਾ ਤਾਂ ਸਾਡੇ ਤਨ ਤੇ ਕੋਈ ਨਾ ਕੋਈ ਰੋਗ ਉਪਜਦਾ ਹੈ, ਕੋਈ ਫਿਰ ਤਕਲੀਫ ਸ਼ੁਰੂ ਹੋ ਜਾਂਦੀ ਹੈ। ਵੈਦ ਕੋਲ ਜਾਈਦਾ ਤਾਂ ਉਹ ਪੁੱਛਦਾ, ਆਪਾਂ ਉਸ ਨੂੰ ਦੱਸਦੇ ਹਾਂ ਵੀ ਆਹ ਤਕਲੀਫ ਹੈ। ਉਹ ਕਹਿੰਦਾ ਵੀ ਹਾਂ, ਤਕਲੀਫ ਤੈਨੂੰ ਹੈ, ਮੈਂ ਸਮਝ ਲਈ, ਪਰ ਹੁਣ ਤੂੰ ਮੈਨੂੰ ਦੱਸ ਵੀ ਕਿਹੋ ਜਿਹਾ ਤੇਰਾ ਆਹਾਰ ਹੈ, ਵਿਵਹਾਰ ਕੈਸਾ ਹੈ। ਇੱਥੋਂ ਤੱਕ ਪੁੱਛ ਲੈਂਦਾ ਹੈ ਵੀ ਖਾਣ ਤੋਂ ਲੈ ਕੇ ਕਦੋਂ ਖਾਣਾ ਹੈ, ਤੂੰ ਕਿਤਨਾ ਖਾਣਾ ਹੈ ਤੇ ਕਿੱਥੇ ਬਹਿ ਕੇ ਖਾਣਾ ਹੈ, ਕਿਹੋ ਜਿਹਾ ਖਾਂਦਾ ਹੈ, ਇੰਨੇ ਸਾਰੇ ਸਵਾਲ। ਔਰ ਫਿਰ ਜੋ ਤੂੰ ਰਸ ਮਾਣਦਾ ਉਹਨਾਂ ਬਾਰੇ ਵੀ ਦੱਸ, ਕਿਤਨਾ ਸਮਾਂ ਹੋ ਗਿਆ। ਜਦੋਂ ਦੱਸ ਦਿੰਦਾ ਮਰੀਜ਼ ਬਿਲਕੁਲ ਸਹੀ, ਉਹ ਦੁਬਾਰਾ ਪੁੱਛਦਾ ਵੀ ਦੇਖੀ ਕਿਤੇ ਗਲਤ ਨਾ ਦੱਸ ਦਈਂ, ਮੈਂ ਉਸ ਹਿਸਾਬ ਦੇ ਨਾਲ ਤੈਨੂੰ ਜਿਹੜੀ ਔਸ਼ਧੀ ਦੇਣੀ ਹੈ। ਤੇ ਉਹ ਔਸ਼ਧੀ ਦਿੰਦਾ, ਜੇ ਔਸ਼ਧੀ ਕੌੜੀ, ਔਸ਼ਧੀ ਹਮੇਸ਼ਾ ਹੀ ਕੜਵੀ ਹੁੰਦੀ ਹੈ, ਉਹਦੇ 'ਚ ਠੀਕ ਹੈ ਮਿੱਠਾ ਪਾਇਆ ਜਾਂਦਾ ਉਹਦੇ ਕੜੱਤਣ ਨੂੰ ਘਟਾਉਣ ਵਾਸਤੇ। ਨਿਰਮਲ ਰੂਹਾਂ ਬੱਚਿਆਂ ਨੂੰ ਆਪਾਂ ਤੱਕ ਸਕਦੇ ਹਾਂ ਕਿ ਜਿਹੜੇ ਪਦਾਰਥਾਂ ਦੇ ਵਿੱਚ ਫਾਈਬਰ ਹੋਵੇ, ਕੋਈ ਫਲਾਵਰ ਜਾਂ ਕੋਈ ਸੁਗੰਧ ਜਾਂ ਮਿਠਾਸ ਹੋਵੇ, ਤਾਂ ਉਸ ਨੂੰ ਝੱਟ ਉਹ ਖਾਂਦੇ ਪੀਂਦੇ ਹਨ। ਤੇ ਜਿਹੜੀ ਅੱਛੀ ਚੀਜ਼, ਚੰਗਾ ਭੋਜਨ ਆਪਣੇ ਹੱਥੀਂ ਬਣਾਇਆ ਹੋਵੇ ਤੇ ਥੋੜ੍ਹਾ ਜਿਹਾ ਫਿੱਕਾ ਹੋਵੇ, ਤਾਕਤਵਰ ਹੁੰਦਾ, ਤਾਂ ਉਸ ਵੱਲ ਬੱਚਾ ਮੂੰਹ ਨਹੀਂ ਕਰਦਾ। ਔਰ ਜਦੋਂ ਸਵਾਦਲੇ ਪਦਾਰਥ ਖਾ ਕੇ ਬਿਮਾਰ ਹੁੰਦਾ ਤਾਂ ਫਿਰ ਦਵਾਈ ਖਾਣੀ ਔਖੀ ਤੇ ਸੂਈ ਲਵਾਉਣੀ ਉਦੋਂ ਵੀ ਔਖੀ। ਉਹ ਤਬਦੀਲ ਹੋ ਗਿਆ ਦੁੱਖ, ਪਰ ਉਸ ਦੁੱਖ ਨੇ ਸੁੱਖ ਦੀ ਅਵਸਥਾ ਵਿੱਚ ਲੈ ਕੇ ਜਾਣਾ। ਜਿਹੜੀ ਸੂਈ ਚੁੱਭਦੀ ਹੈ, ਜਿਹੜੀ ਜੀਭ ਤੇ ਕੜੱਤਣ ਲੱਗਦੀ ਹੈ, ਉਸ ਕੜੱਤਣ ਨੇ ਔਸ਼ਧੀ ਬਣ ਕੇ ਸਰੀਰ ਦੇ ਵਿੱਚ ਰੋਗ ਨੂੰ ਕੱਟਣਾ ਹੈ। ਬਿਲਕੁਲ ਇਸੇ ਤਰ੍ਹਾਂ ਹੀ ਹੈ ਭਾਈ, ਪਰਮੇਸ਼ਰ ਦੀ ਸ਼ਰਨਾਗਤੀ, ਪਰਮੇਸ਼ਰ ਦਾ ਨਾਮ ਜਪਣਾ। ਸਗਲ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਔਰ ਫਿਰ ਮਹਾਰਾਜ ਕਹਿੰਦੇ ਨੇ, ਇਸ ਵਾਸਤੇ ਹੀ ਕਿਹਾ ਗਿਆ ਹੈ ਭਾਈ ਕਿ ਅੰਮ੍ਰਿਤ ਕੌਰਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ, ਕੂੜ ਕਪਟ ਅਹੰਕਾਰ ਰਿਝਾਨਾ, ਨਾਮ ਸੁਨਤ ਜਨ ਵਿਛੁੜ ਸੰਗ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ ਭਾਈ ਚੈਨਲ ਵਾਲਿਆਂ ਨਾਲ ਵੀ ਚੰਗੀ ਗੱਲ ਨੂੰ ਲੋਕ ਨਹੀਂ ਸੁਣਦੇ, ਮੰਦੀ ਗੱਲ ਨੂੰ ਹਰ ਕੋਈ ਸੁਣਦਾ। ਇਹਦੇ 'ਚ ਇਹੀ ਰਾਜ਼ ਹੈ ਭਈ ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ, ਕੂੜ ਕਪਟ ਅਹੰਕਾਰ ਰਿਝਾਨਾ, ਨਾਮ ਸੁਨਤ ਜਨ ਵਿਛੁੜ ਸੰਗ। ਕਹਿੰਦੇ ਪਰਮੇਸ਼ਰ ਦੇ ਨਾਮ ਦੀ ਗੱਲ ਸੁਣਨ ਤੇ ਇੰਜ ਲੱਗਦਾ ਜਿਵੇਂ ਬਿੱਛੂ ਲੜਿਆ ਹੋਵੇ। ਤੇ ਜਿਹੜਾ ਝੂਠ ਹੈ, ਕਪਟ ਹੈ, ਨਿੰਦਾ ਬੁਰਾਈ ਹੈ, ਵਿਸ਼ੇ ਵਿਕਾਰ ਨੇ, ਤੇ ਉਹਨਾਂ ਦੇ ਬਾਬਤ ਗੱਲ ਕਰਨੀ ਬਹੁਤ ਰੁਝਾਨ ਬਣ ਜਾਂਦਾ। ਬੰਦਾ ਦੇਖਦਾ ਹੀ ਨਹੀਂ ਘੜੀ ਦੀਆਂ ਸੂਈਆਂ ਵੱਲ, ਚਾਹੇ ਸਿਰ ਤੇ ਗੰਦ ਦਾ ਟੋਕਰਾ ਲੱਦਿਆ ਹੋਵੇ, ਜੇ ਚੁਗਲੀਆਂ ਕਰਨ ਲੱਗ ਜਾਈਏ ਤਾਂ ਉਸ ਭਾਰ ਨੂੰ ਵੀ ਨਹੀਂ ਮਹਿਸੂਸ ਕਰੀਦਾ। ਤੇ ਨਾ ਹੀ ਸਮਾਂ ਦੇਖਿਆ, ਨਾ ਸਥਾਨ ਦੇਖਿਆ, ਗੰਦੀ ਮੰਦੀ ਜਗ੍ਹਾ ਤੇ ਖੜ੍ਹ ਕੇ ਹੀ ਬੰਦਾ ਚੁਗਲੀਆਂ ਕਰੀ ਜਾਂਦਾ ਦੂਜਿਆਂ ਦੀਆਂ, ਕੋਈ ਪਰਵਾਹ ਨਹੀਂ ਕਰਦਾ।
ਇਹ ਅਵਸਥਾ ਹੈ ਮਾਇਆ ਧਾਰੀ ਜੀਵ ਦੀ। ਗੁਰੂ ਮਹਾਰਾਜ ਜੀ ਕਹਿੰਦੇ ਹਨ, ਭਾਈ ਇਹ 'ਚ ਕੋਈ ਦੂਜੀ ਰਾਏ ਦੋਸ਼ ਵਾਲੀ, ਰੋਸ ਵਾਲੀ ਨਹੀਂ ਹੈ, ਕਿਉਂਕਿ ਇਹ ਦਾਤ ਨਸੀਬ ਹੀ ਵਿਰਲਿਆਂ ਨੂੰ ਹੁੰਦੀ ਹੈ। ਸਤ ਸੰਗ, ਸਤ ਨਾਮ, ਸਦਾਚਾਰ। ਸੋ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦੀ ਹੈ ਪ੍ਰਭੂ ਦੀ ਸ਼ਰਨਾਗਤੀ, ਉਹਨਾਂ ਦੇ ਭਾਈ ਉਤਰਦੇ ਨੇ ਜਨਮ ਜਨਮਾਂਤਰਾਂ ਦੇ ਕਿਲ ਬਿਖ, ਦੁੱਖ, ਪਾਪ, ਰੋਗ, ਸੋਗ, ਸੰਤਾਪ, ਤਕਲੀਫਾਂ। ਭੈ ਬਿਨਸੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਸੱਚਾ ਸੁਖ ਸਦੀਵੀ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪਾਰ ਬ੍ਰਹਮ ਸੁਆਮੀ ਪਰਮੇਸ਼ਰ ਤਿਨਾਂ ਤੇ ਦਿਆਲ ਹੋ ਜਾਂਦਾ ਹੈ ਜਿਨ੍ਹਾਂ ਨੇ ਪੂਰੇ ਸਤਿਗੁਰ ਦੇ ਵਿੱਚ ਧਿਆਨ ਜੋੜਿਆ, ਪੂਰੇ ਸਤਿਗੁਰ ਦੀ ਸਿੱਖਿਆ ਨੂੰ ਸੁਣਿਆ, ਗਾਵਿਆ, ਵਿਚਾਰਿਆ, ਕਮਾਇਆ। ਤਿਨਾਂ ਉੱਤੇ ਹੀ ਇਹ ਕਿਰਪਾ ਹੁੰਦੀ ਹੈ ਭਾਈ ਪ੍ਰਭੂ ਦੀ ਸ਼ਰਨਾਗਤੀ ਪ੍ਰਾਪਤ ਹੋਣ ਵਾਲੀ। ਉਹੀ ਕਹਿੰਦੇ ਹਨ ਫਿਰ, ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੋ ਰੰਗ ਰਾਤਾ। ਹੇ ਪ੍ਰਭੂ ਜੀ, ਤੂੰ ਮੇਰਾ ਸਾਹਿਬ ਮਾਲਕ ਹੈ, ਜੀਵਨ ਅਨਮੋਲ ਦਾਤਾਂ ਦੇਣ ਵਾਲਾ ਹੈ। ਕਿਰਪਾ ਕਰੋ ਦੀਨਾਂ ਤੇ ਦਇਆ ਕਰਨ ਵਾਲੇ, ਕਿ ਮੈਂ ਤੇਰੇ ਗੁਣਾਂ ਨੂੰ ਤੇਰੇ ਰੰਗ ਚ ਰੰਗੀਜ ਕੇ ਗਾਉਂਦਾ ਰਹਾਂ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਵਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਵਿਨਾਸੀ। ਸੱਚੇ ਗੁਰੂ ਨੇ ਨਾਮ ਦਾ ਖਜ਼ਾਨਾ ਦ੍ਰਿੜ ਕਰਵਾਇਆ ਜੀਵ। ਜਿਸ ਪ੍ਰਾਣੀ ਨੇ ਸਤਿਗੁਰ ਦੀ ਟਹਿਲ, ਸਤਿਗੁਰ ਦੀ ਸੇਵ ਕਮਾਈ, ਸਤਿਗੁਰੂ ਵਿੱਚ ਧਿਆਨ ਜੋੜਿਆ, ਤਿਸ ਤੇ ਸਤਿਗੁਰ ਨੇ ਕਿਰਪਾ ਕਰਕੇ ਉਸ ਨੂੰ ਨਾਮ ਦੇ ਨਿਧਾਨ ਦੀ ਕੁੰਜੀ ਬਖਸ਼ ਦਿੱਤੀ। ਨਾਮ ਦਾ ਨਿਧਾਨ, ਨਿਧਾਨ ਦਾ ਮਤਲਬ ਹੁੰਦਾ ਖਜ਼ਾਨਾ, ਨਾਮ ਦਾ ਖਜ਼ਾਨਾ ਪਿਆ ਸਾਰਿਆਂ ਦੇ ਅੰਦਰ ਹੈ, ਸਾਡੇ ਸਭ ਦੇ ਅੰਦਰ ਮੌਜੂਦ ਹੈ, ਅੰਦਰ ਵੀ ਬਾਹਰ ਵੀ ਸਭ ਕੁਝ ਜੋ ਹੈ। ਗੁਰੂ ਮਹਾਰਾਜ ਜੀ ਫਰਮਾਉਂਦੇ ਨੇ ਕਿ ਇਹ ਨਾਮ ਤੋਂ ਹੀ ਹੈ, ਨਾਮੈ ਹੀ ਤੇ ਸਭ ਕੁਝ ਹੋਆ। ਪਰ ਅਗਲੀ ਗੱਲ ਬੜੀ ਕਮਾਲ ਦੀ ਹੈ ਕਿ ਬਿਨ ਸਤਿਗੁਰ ਨਾਮ ਨਾ ਜਾਪੈ।
ਸਾਰਾ ਕੁਝ ਨਾਮ ਤੋਂ ਹੀ ਉਪਜਿਆ ਹੋਇਆ ਹੈ, ਮੌਜੂਦ ਹੈ, ਕਾਇਮ ਹੈ। ਲੇਕਿਨ ਨਾਮ ਦੀ ਸੋਝੀ ਇਹ ਭਾਈ ਗੁਰੂ ਤੋਂ ਪੈਣੀ ਹੈ। ਬਿਨ ਸਤਿਗੁਰ ਨਾਮ ਨਾ ਜਾਪੈ। ਸੱਚੇ ਗੁਰੂ ਦੇ ਗਿਆਨ ਲੈਣ ਤੋਂ ਬਿਨਾਂ ਪਰਮੇਸ਼ਰ ਦੇ ਨਾਮ ਦਾ ਪ੍ਰਕਾਸ਼ ਨਹੀਂ ਦਿਸਦਾ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਜਿਨ੍ਹਾਂ ਨੇ ਸਤਿਗੁਰ ਦੇ ਵਿੱਚ ਧਿਆਨ ਲਾਇਆ, ਸਤਿਗੁਰ ਦੀ ਸਿੱਖਿਆ ਨੂੰ ਧਿਆਨ ਦੇ ਨਾਲ ਸੁਣਿਆ, ਪੜ੍ਹਿਆ, ਗਾਵਿਆ, ਵਿਚਾਰਿਆ ਤੇ ਫਿਰ ਉਸ ਦੀ ਕਮਾਈ ਕੀਤੀ, ਤਿਨਾਂ ਸੰਨੀ ਰੂਪੀ ਚਿੰਤਾ ਬਿਨਸ ਗਈ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਸਭ ਤੋਂ ਜਿਹੜੀ ਬੁਰੀ ਤਕਲੀਫ ਦਿੰਦੀ ਹੈ ਉਹ ਚਿੰਤਾ ਹੀ ਹੁੰਦੀ ਹੈ। ਸਿਆਣਿਆਂ ਨੇ ਤਾਂ ਇਹਨੂੰ ਚਿਖਾ ਦੇ ਬਰਾਬਰ ਕਿਹਾ, ਚਿੰਤਾ ਚਿਖਾ ਬਰਾਬਰ ਹੈ। ਚਿਖਾ ਤਾਂ ਇੱਕ ਵਾਰ ਸਾੜਦੀ ਹੈ ਬੰਦੇ ਦੇ ਸਰੀਰ ਨੂੰ, ਚਿੰਤਾ ਜਦ ਤੱਕ ਸਵਾਸ ਚੱਲਦੇ ਨੇ ਇਹ ਅੰਦਰ ਮਨ ਨੂੰ ਸੰਨੀ ਵਾਂਗ ਫੜ ਕੇ ਰੱਖਦੀ ਹੈ। ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਵਾਲੇ ਸ਼ਬਦ ਵਿੱਚ ਮਹਾਰਾਜ ਅੱਗੇ ਚੱਲ ਕੇ ਸਮਝਾਉਂਦੇ ਹਨ। ਕਾਇਆ ਆਰਣ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ, ਸੰਨੀ ਚਿੰਤ ਪਈ। ਜਿਹੜੀ ਚਿੰਤਾ ਹੈ ਨਾ, ਇਹ ਸੰਨੀ ਵਾਂਗ ਹੁੰਦੀ ਹੈ। ਜਿਵੇਂ ਸੰਨੀ ਲੋਹੇ ਦੇ ਟੁਕੜੇ ਨੂੰ ਪਕੜਦੀ ਹੈ ਤੇ ਲੁਹਾਰ ਉਹਨੂੰ ਉਲਟਾ ਸਿੱਧਾ ਕਰਕੇ ਅੱਗ ਦੇ ਵਿੱਚ ਸਾੜੀ ਜਾਂਦਾ, ਸਾੜੀ ਜਾਂਦਾ, ਲਾਲ ਕਰੀ ਜਾਂਦਾ, ਔਰ ਫਿਰ ਪਕੜ ਕੇ ਆਰਣ ਤੇ ਰੱਖ ਲੈਂਦਾ ਲੋਹੇ ਦੇ ਟੁਕੜੇ ਤੇ, ਫਿਰ ਉਹਦੇ ਤੇ ਹਥੌੜੇ ਵੱਜਦੇ ਨੇ। ਸੰਨੀ ਇਸ ਤਰ੍ਹਾਂ, ਚਿੰਤਾ ਇਸ ਤਰ੍ਹਾਂ ਸਾਡੇ ਮਨ ਨੂੰ, ਜੀਵ ਨੂੰ ਪਕੜ ਲੈਂਦੀ ਹੈ, ਤ੍ਰਿਸ਼ਨਾ ਦੀ ਅੱਗ ਵਿੱਚ ਸੜਦੀ ਹੈ ਔਰ ਫਿਰ ਇਸ ਤੇ ਪੈਂਦੀਆਂ ਨੇ ਸੱਟਾਂ, ਦੁੱਖਾਂ, ਰੋਗਾਂ, ਸੰਤਾਪਾਂ, ਪਛਤਾਵਿਆਂ ਦੀਆਂ। ਤੇ ਮਹਾਰਾਜ ਕਹਿੰਦੇ ਨੇ ਜਿਨ੍ਹਾਂ ਨੂੰ ਸੋਝੀ ਆ ਜਾਂਦੀ ਹੈ ਨਾਮ ਦੀ, ਨਾਮ ਦਾ ਨਿਧਾਨ, ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੀ ਰਜ਼ਾ ਦੀ ਸੋਝੀ ਆਉਣੀ ਤੇ ਰਜ਼ਾ ਦੇ ਵਿੱਚ ਚੱਲ ਪੈਣਾ, ਤਾਂ ਫਿਰ ਕੀ ਹੁੰਦਾ? ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਪ੍ਰਭੂ ਪਰਮੇਸ਼ਰ ਨੇ ਐਸੇ ਸੇਵਕ ਨੂੰ ਆਪਣਾ ਬਣਾ ਲਿਆ ਹੁੰਦਾ ਹੈ ਤੇ ਉਸ ਦੇ ਮਨ ਵਿੱਚ ਸਦਾ ਸਥਿਰ ਰਹਿਣ ਵਾਲਾ ਪਰਮੇਸ਼ਰ ਵਸ ਜਾਂਦਾ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ।
ਤਾਂ ਕੋ ਬਿਗਨ ਨ ਕੋ ਲਾਗੈ, ਜੋ ਸਤਿਗੁਰ ਆਪਣਾ ਰਾਖੇ। ਚਰਨ ਕਮਲ ਬਸੇ ਹਿਰਦੈ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਭਾਈ ਤਿਨਾਂ ਨੂੰ ਕੋਈ ਵਿਘਨ ਲੱਗਦਾ ਹੀ ਨਹੀਂ ਜੀਵਨ ਪੰਧ ਵਿੱਚ, ਨਾ ਅੰਤਰ ਨਾ ਬਾਹਰ। ਜੇ ਕੋਈ ਵਿਘਨ ਆ ਵੀ ਜਾਵੇ ਤਾਂ ਉਸ ਨੂੰ ਉਹ ਸਹਿਜ ਸੁਭਾਏ ਸੋਧ ਲੈਂਦੇ ਹਨ, ਉਹ ਤੇ ਦੁੱਖ ਨੂੰ ਵੀ ਦਾਰੂ ਬਣਾ ਲੈਂਦੇ ਹਨ। ਜੇਕਰ ਜੁਗਤ ਆ ਜਾਵੇ, ਜੁਗਤ ਨਾ ਆਵੇ ਤਾਂ ਮਨੁੱਖ ਕੌੜ ਤੁੰਮੇ ਵਰਗੇ ਪਦਾਰਥਾਂ ਨੂੰ ਖਾ ਕੇ ਮੌਤ ਦੇ ਮੂੰਹ 'ਚ ਗਿਰ ਜਾਂਦਾ ਹੈ। ਤੇ ਜੁਗਤ ਆ ਜਾਵੇ ਤਾਂ ਤੁੰਮਿਆਂ ਦਾ ਚੂਰਨ ਬਣਾ ਕੇ ਸਰੀਰ ਦੀ ਅਰੋਗਤਾ ਪਾਈ ਜਾ ਸਕਦੀ ਹੈ, ਤਕਲੀਫਾਂ ਕੱਟੀਆਂ ਜਾ ਸਕਦੀਆਂ, ਅੰਦਰੂਨੀ ਰੋਗਾਂ ਦਾ ਖਾਤਮਾ ਹੋ ਜਾਂਦਾ ਜੇ ਜੁਗਤ ਆ ਜਾਵੇ। ਜੋ ਸਤਿਗੁਰ ਆਪਣਾ ਰਾਖੇ। ਚਰਨ ਕਮਲ ਵਸੇ ਹਿਰਦੇ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਉਹਦੇ ਤਾਂ ਭਾਈ ਹਿਰਦੇ ਵਿੱਚ ਪ੍ਰਭੂ ਜੀ ਦੇ ਸੋਹਣੇ ਚਰਨ ਕਮਲ ਟਿਕ ਜਾਂਦੇ ਹਨ। ਹਮੇਸ਼ਾ ਹੀ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਭੋਗਦਿਆਂ, ਭੁੰਚਦਿਆਂ, ਕੀ ਸਾਸ ਗਿਰਾਸ, ਅੰਦਰ ਅਹਿਸਾਸ ਚੱਲਦਾ ਰਹਿੰਦਾ, ਸ਼ੁਕਰਾਨਾ ਵਾਹਿਗੁਰੂ ਤੇਰਾ ਸ਼ੁਕਰ ਹੈ। ਇਸ ਤਰ੍ਹਾਂ ਉਹ ਅੰਮ੍ਰਿਤ ਹਰ ਰਸ ਚਾਖੇ, ਹਮੇਸ਼ਾ ਹੀ ਅੰਮ੍ਰਿਤ ਨਾਮ ਰਸ ਚੱਖਦੇ ਰਹਿੰਦੇ ਹਨ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾਂ ਕੈ ਬਲਿਹਾਰ, ਜਿਨ ਪੂਰਨ ਪੈਜ ਰਖਾਈ। ਹੁਣ ਮਹਾਰਾਜ ਕਹਿੰਦੇ ਨੇ ਅਖੀਰ 'ਚ, ਹੇ ਭਾਈ, ਜੇ ਤੇਰੀ ਬਣ ਆਈ ਹੈ ਪ੍ਰਭੂ ਜੀ ਦੇ ਚਰਨ ਕਮਲਾਂ ਦੇ ਨਾਲ, ਸਤਿਗੁਰ ਦੀ ਕਿਰਪਾ ਸਦਕਾ ਪਰਮੇਸ਼ਰ ਨੇ ਵਿਉਂਤ ਬਣਾਈ, ਤੈਨੂੰ ਸਤਿਗੁਰੂ ਮਿਲਾਇਆ, ਤੇ ਸਤਿਗੁਰ ਨੂੰ ਮਿਲ ਕੇ ਤੇਰੇ ਅੰਦਰ ਜੁਗਤ ਆਈ ਜਿਉਣੇ ਦੀ, ਚੱਜ ਆਇਆ। ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨ ਲੱਗੈ ਦੁੱਖ। ਸਾਨੂੰ ਮਹਾਰਾਜ ਨੇ ਇੱਥੋਂ ਤੱਕ ਸਮਝਾ ਦਿੱਤਾ ਸਾਡੀ ਬੋਲੀ ਦੇ ਵਿੱਚ। ਚੱਜ ਸਿਰਲੇਖ ਨੇ ਦੋ ਬਾਣੀ ਦੇ ਵਿੱਚ ਚੱਜ ਸ਼ਬਦ ਦੇ ਨਾਲ, ਇੱਕ ਦਾ ਨਾਮ ਹੈ ਕੁਚੱਜੀ, ਇੱਕ ਦਾ ਨਾਮ ਸੁਚੱਜੀ। ਭਾਵ ਕੁਚੱਜੀ ਜਿਹਦੇ ਕੋਲ ਚੱਜ ਨਾ ਹੋਵੇ, ਜਿਉਣ ਦਾ ਜੁਗਤ ਨਾ ਹੋਵੇ, ਕੁਚੱਜੀ ਉਹਨੂੰ ਕਿਹਾ ਜਾਂਦਾ। ਸੁਚੱਜੀ ਜਿਹਦੇ ਕੋਲ ਚੱਜ ਹੋਵੇ, ਜਿਉਣ ਦੀ ਜੁਗਤ ਹੋਵੇ ਵੀ ਕਿਸ ਤਰ੍ਹਾਂ ਘਰ ਨੂੰ ਸੰਭਾਲਣਾ ਹੈ, ਚਲਾਉਣਾ ਹੈ, ਇਹਦੇ ਵਿੱਚ ਵਿਚਰਨਾ ਹੈ, ਕਿਹੜੇ ਚੱਜ ਨਾਲ। ਸੋ ਇਹ ਗੁਰੂ ਪਾਸੋਂ ਮਿਲਦੀ ਹੈ। ਮਹਾਰਾਜ ਕਹਿੰਦੇ ਨੇ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਗੁਰੂ ਨੂੰ ਮਿਲ ਕੇ ਚੱਜ ਸਿੱਖਣਾ ਹੈ। ਤੇ ਇੱਕ ਚੱਜ ਸਾਨੂੰ ਫਿਰ ਮਹਾਰਾਜ ਸਿਖਾਉਂਦੇ ਨੇ, ਕੀ ਕਹਿੰਦੇ ਨੇ? ਕਹਿੰਦੇ ਕਰ ਸੇਵਾ ਸੇਵਕ ਪ੍ਰਭ ਆਪਣੇ। ਕਹਿੰਦੇ ਆਪਣੇ ਪ੍ਰਭੂ ਦੀ ਸੇਵਾ 'ਚ ਲੱਗ ਜਾ, ਸੇਵਕ ਬਣ ਕੇ ਲੱਗ। ਇੱਥੇ ਸੇਵਕ ਵਿਸ਼ੇਸ਼ ਤੌਰ ਤੇ ਸ਼ਬਦ ਦੀ ਵਰਤੋਂ ਕੀਤੀ, ਕਰ ਸੇਵਾ ਸੇਵਕ ਪ੍ਰਭ ਆਪਣੇ। ਮਤਲਬ ਸੇਵਕ, ਸੇਵਾ, ਚਾਕਰੀ ਤੇ ਇੱਕ ਬੱਧਾ ਚੱਟੀ ਹੁੰਦਾ, ਦੋ ਹੁੰਦੇ ਨੇ ਇਹਦੇ ਰੂਪ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ, ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਜਿਹੜੀ ਸੇਵਾ ਦੀ ਕਿਰਿਆ, ਇਸ ਦੇ ਦੋ ਰੂਪ ਨੇ। ਇੱਕ ਤਾਂ ਹੈ ਬੱਧਾ ਚੱਟੀ ਭਰਨਾ, ਬੱਧਿਆ ਰੁੱਧਾ, ਬੰਨੋ ਗਰੀ ਦੇ ਵਿੱਚ, ਬਸ ਦਿਖਾਵੇ ਮਾਤਰ। ਆਮ ਘਰਾਂ 'ਚ ਸੁਣਨੇ ਨੂੰ ਮਿਲਦਾ, ਜੇਕਰ ਕਿਸੇ ਘਰ ਦੇ ਵਿੱਚ ਕੋਈ ਲਿਪਾ ਪੋਚਾ ਕਰਨ ਵਾਲੇ ਸੇਵਕ ਹੁੰਦੇ ਨੇ, ਤਨਖਾਹ ਲੈਣੀ ਹੁੰਦੀ ਹੈ, ਤਾਂ ਬੀਬੀਆਂ ਕਹਿੰਦੀਆਂ ਸੁਣੀਦੀਆਂ ਨੇ ਵੀ ਸਫਾਈ ਵਾਲੀ ਸੇਵਾ ਨਹੀਂ, ਸਫਾਈ ਚੰਗੀ ਤਰ੍ਹਾਂ ਨਹੀਂ ਕਰਦੀ। ਜਿਹੜਾ ਸਫਾਈ ਸੇਵਕ ਹੈ ਇਹ ਮਨ ਲਾ ਕੇ ਸਫਾਈ ਨਹੀਂ ਕਰਦਾ, ਕੋਲ ਖੜਨਾ ਪੈਂਦਾ। ਇਹ ਸ਼ਬਦ ਸੁਣਨੇ ਨੂੰ ਆਮ ਮਿਲਦਾ ਵੀ ਕੋਲ ਖੜਨਾ ਪੈਂਦਾ। ਤੇ ਕਿਤੇ ਇਹ ਵੀ ਸੁਣਨੇ ਨੂੰ ਮਿਲਦਾ ਵੀ ਬਿਲਕੁਲ ਵੀ ਚਿੰਤਾ ਨਹੀਂ, ਘਰ ਵਿੱਚ ਚਾਹੇ ਦੇਰ ਬਾਅਦ ਆਈਏ ਤਾਂ ਘਰ ਚਮਕਦਾ ਹੈ ਕਿ ਜਿਹੜਾ ਸਫਾਈ ਸੇਵਕ ਹੈ ਉਹ ਇੰਨਾ ਇਮਾਨਦਾਰ ਹੈ, ਰੱਬ ਦਾ ਹੀ ਰੂਪ ਹੈ। ਹੁਣ ਉਹਦੇ 'ਚ ਕੀ ਹੈ, ਦੋਹੇ ਚੀਜ਼ਾਂ ਨੇ। ਇੱਕ ਤਾਂ ਹੋ ਗਿਆ ਖਾਨਾ ਪੂਰਤੀ, ਉਹਨੂੰ ਕਹਿੰਦੇ ਨੇ ਬੱਧਾ ਚੱਟੀ, ਬੱਧਿਆ ਰੁੱਧਿਆ, ਬਸ ਵੀ ਫਾਰਮੈਲਿਟੀ ਕਰਨੀ ਜਿਹਨੂੰ ਕਹਿੰਦੇ ਆ, ਬਸ ਇੱਕ ਰਸਮ ਪੂਰੀ ਕਰਨੀ। ਤੇ ਇੱਕ ਹੈ ਰਸ ਲੈ ਕੇ ਉਸ ਕਿਰਿਆ ਨੂੰ ਨਿਭਾਉਣਾ ਵੀ ਮਾਲਕ ਦੀ ਖੁਸ਼ੀ ਮੈਨੂੰ ਮਿਲੇ, ਨਾ ਵੀ ਮਿਲੇ ਕੋਈ ਗੱਲ ਨਹੀਂ, ਮੇਰੇ ਮਨ ਦੀ ਤਸੱਲੀ ਹੈ ਕਿ ਮੈਂ ਚੰਗੀ ਤਰ੍ਹਾਂ ਇਹ ਕਿਰਿਆ, ਇਹ ਕਾਰਜ ਕੀਤਾ ਹੈ, ਆਪਣੇ ਮਨ ਦੀ ਤਸੱਲੀ, ਆਤਮਾ ਦੀ ਤਸੱਲੀ। ਤਾਂ ਇਸ ਨੂੰ ਕਿਹਾ ਜਾਊਗਾ ਚਾਕਰ ਲੱਗੈ ਚਾਕਰੀ ਜੇ ਚੱਲੈ ਖਸਮੈ ਪਾਏ, ਹੁਰਮਤ ਤਿਸ ਨੂੰ ਅਗਲੀ ਉਹ ਵਜੋਂ ਪਿਦੂਣਾ ਖਾਏ।
ਤੇ ਖਸਮੈ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ, ਵਜੋਂ ਗਵਾਏ ਅਗਲਾ ਉਹ ਮੋਹ ਮੋਹ ਪਾਣਾ ਖਾਏ। ਦੋਨੋਂ ਵਸਤਾਂ ਆਸਾ ਕੀ ਵਾਰ ਦੇ ਵਿੱਚ ਸਾਨੂੰ ਸਮਝਾ ਦਿੱਤੀਆਂ। ਇੱਕੇ ਥਾਂ ਤੇ ਮਹਾਰਾਜ ਨੇ ਭਾਈ ਸੇਵਾ ਕਿਸ ਭਾਵਨਾ ਨਾਲ ਕੀਤੀ ਜਾਵੇ। ਲੋਕ ਦਿਖਾਵੇ ਲਈ ਵੀ ਹੁੰਦੀ ਹੈ, ਇੱਕ ਆਦਤ ਵਜੋਂ ਵੀ ਹੋ ਜਾਂਦੀ ਹੈ ਵੀ ਨਹੀਂ ਸਰਦਾ। ਬਹੁਤ ਥਾਵਾਂ ਤੇ ਆਪਾਂ ਆਪਣੇ ਆਪ ਨੂੰ ਦੇਖ ਸਕਦੇ ਹਾਂ ਵੀ ਆਹ ਮੈਂ ਸਿਰਫ ਰਸਮ ਕੀਤੀ ਹੈ ਤੇ ਕਿਤੇ ਰਸ ਆਇਆ, ਨਿੰਦਾ ਚੁਗਲੀ ਤੇ ਰਸ ਆਉਂਦਾ, ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਰਸ ਨਹੀਂ ਆਇਆ। ਬਸ ਇਹੀ ਹੈ ਦੋਨੋਂ ਪੱਖ ਸਾਡੇ ਉਸ ਵਜੂਦ ਦੇ ਜਿਸ ਨੇ ਪ੍ਰਵਾਨ ਚੜ੍ਹਨਾ ਹੈ। ਮਹਾਰਾਜ ਕਹਿੰਦੇ ਨੇ ਕਰ ਸੇਵਾ ਸੇਵਕ ਪ੍ਰਭ ਆਪਣੇ ਜਿਨ ਮਨ ਕੀ ਇੱਛ ਪੁਜਾਈ, ਨਾਨਕ ਦਾਸ ਤਾਂ ਕੈ ਬਲਿਹਾਰੈ ਜਿਨ ਪੂਰਨ ਪੈਜ ਰਖਾਈ। ਹੇ ਨਾਨਕ ਆਖ ਦਾਸ ਸੇਵਕ ਬਲਿਹਾਰ ਜਾਂਦਾ ਹੈ ਤਿਸ ਤੋਂ, ਪਰਮੇਸ਼ਰ ਤੋਂ, ਸਤਿਗੁਰੂ ਤੋਂ ਤੇ ਸਤਿਗੁਰ ਦੇ ਸੇਵਕਾਂ ਤੋਂ। ਜਿਨ ਪੂਰਨ ਪੈਜ ਰਖਾਈ, ਜਿਸ ਨੇ ਮੇਰੀ ਜੀ ਆਤਮਾ ਦੀ ਪੂਰਨ ਇੱਜ਼ਤ ਰੱਖ ਲਈ ਹੈ, ਭਾਵ ਕਿ ਪ੍ਰਵਾਨ ਚੜ੍ਹ ਜਾਣਾ ਮਾਲਕ ਦੇ ਦਰ ਤੇ। ਜੀਵਨ ਸੰਗਰਾਮ ਹੈ, ਕਦਮ ਕਦਮ ਤੇ ਜੋ ਖਤਰੇ ਹਨ, ਕਦਮ ਕਦਮ ਤੇ ਗਲੀਏ ਚਿੱਕੜ ਹੈ, ਦੂਰ ਘਰ ਵਾਲੇ ਵਾਟ ਦਾ ਥਾਂ ਥਾਂ ਤੇ ਚਿੱਕੜ ਹੈ, ਟੋਏ ਹਨ, ਠੇਡੇ ਹਨ। ਜਿਵੇਂ ਬਾਹਰੀ ਤੌਰ ਤੇ ਟੋਏ ਠੇਡੇ ਤੇ ਗਲੀਆਂ ਦਾ ਚਿੱਕੜ ਰੁਕਾਵਟ ਬਣਦਾ, ਇਸ ਤਰ੍ਹਾਂ ਹੀ ਸਾਡੇ ਅੰਦਰ ਜੀ ਆਤਮਾ ਦੀ ਪ੍ਰਮਾਤਮਾ ਦੇ ਮਿਲਾਪ ਵਾਲੀ ਯਾਤਰਾ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਖੁਦੀ, ਬਖੀਲੀ, ਤਕੱਬਰੀ, ਧਿੰਗੋ, ਜੋਰੀ, ਠੱਗੀ, ਠੋਰੀ, ਰਿਸ਼ਵਤ ਖੋਰੀ, ਇਹ ਸਭ ਚਿੱਕੜ ਹੀ ਹਨ, ਟੋਏ ਹਨ। ਇਹਨਾਂ ਵਿੱਚੋਂ ਦੀ ਲੰਘਦੇ ਜਾਣਾ ਹੈ। ਬਣ ਆਵੇ ਗੁਰੂ ਚਰਨਾਂ ਦੇ ਨਾਲ, ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਗੁਰੂ ਸੰਗਤ ਬਖਸ਼ਣਹਾਰ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੀ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਅਨਹਦ ਸੁਣੋ ਵਡਭਾਗੀ ਹੋ ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।